आज थाना नंबर 5 जलंधर में कैंप लगाया गया, जिसका नाम है समाधान कैंप। यहाँ पर लोगों की बहुत सारी तकलीफें थी, बहुत लोग आते थे यहाँ पे अपनी शिकायतें लेके। आज उन सभी शिकायतों का हल उन्होंने निकाल दिया है। उन्होंने हमारे साथ एक बैठ के मीटिंग की थी, जिसमें सारी जिनकी भी जो भी शिकायतें थी, सारी सॉल्व हो चुकी हैं। आगे भी ऐसे कैंप लगते रहने चाहिए ताकि लोगों से मेलजोल होता रहे, उनकी शिकायतें पता चलती रहनी चाहिए।
ਹਾਂਜੀ ਸਰ, ਅੱਜ ਤੁਸੀਂ ਇਹ ਸਮਾਧਾਨ ਕੈਂਪ ਚ ਆਏ ਹੋ, ਤੁਹਾਨੂੰ ਕਿੱਦਾਂ ਦਾ ਲੱਗਿਆ ਜੀ ਇੱਥੇ ਆ ਕੇ?
ਮੈਨੂੰ ਬਹੁਤ ਅੱਛਾ ਲੱਗਾ ਔਰ ਮੈਂ ਐਪਰੀਸ਼ੀਏਟ ਕਰਦਾ ਇਹ ਸਟੈਪ ਜਿਹੜਾ ਪੁਲਿਸ ਡਿਪਾਰਟਮੈਂਟ ਦਾ, ਵੀ ਜੇ ਇੱਦਾਂ ਕੈਂਪ ਲੱਗਣ ਲੱਗ ਜਾਣ ਤਾਂ ਦੁਨੀਆ ਦੀਆਂ 90% ਜਿਹੜੀਆਂ ਕੰਪਲੇਂਟਾਂ ਰਿਮੂਵ ਹੋ ਜਾਣਗੀਆਂ। ਔਰ ਬਿਲਕੁਲ ਬਹੁਤ ਵਧੀਆ ਤਰੀਕੇ ਦੇ ਨਾਲ ਸੁਣਵਾਈ ਹੋਈ ਹੈ ਔਰ ਬਿਆਨ ਲਿਖੇ ਗਏ ਔਰ ਸਾਡੇ ਪੂਰੀ ਕਾਰਵਾਈ ਦਾ ਆਸ਼ਵਾਸਨ ਦਿਆ। ਮੈਂ ਪੂਰੀ ਤਰ੍ਹਾਂ ਸੈਟੀਸਫਾਈਡ ਹਾਂ ਪੁਲਿਸ ਦੀ ਕਾਰਗੁਜ਼ਾਰੀ ਤੋਂ ਔਰ ਮੈਂ ਇਹ ਪ੍ਰਾਰਥਨਾ ਕਰਦਾ ਵੀ ਸੀਪੀ ਸਾਹਿਬ ਨੂੰ ਵੀ ਇੱਦਾਂ ਦੇ ਕੈਂਪ ਜਿਹੜੇ ਆ ਉਹ ਲਗਵਾਉਂਦੇ ਰਹਿਣ ਸਾਡੇ, ਤਾਂ ਕਿ ਜਿਹੜੇ ਬਹੁਤ ਸਾਰੀ ਪਬਲਿਕ ਦੀ ਇਨਕਨਵੀਨੀਅੰਸ ਦੂਰ ਹੋ ਜਾਵੇ।
ਮੈਂ ਡਾਕਟਰ ਵਰੁਣ ਨਈਅਰ, ਮੈਂ ਥਾਣਾ ਨੰਬਰ 6 'ਚ ਅੱਜ ਆਇਆ। ਮੈਂ ਸੀਪੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਹੜਾ ਉਹਨਾਂ ਨੇ ਸਮਾਂ, ਮਤਲਬ ਉਹਨਾਂ ਨੇ ਕੈਂਪ ਲਗਾਇਆ ਅੱਜ 6 ਨੰਬਰ ਡਿਵੀਜ਼ਨ 'ਤੇ। ਸਾਡੀਆਂ ਜਿਹੜੀਆਂ ਵੀ ਗੱਲਾਂ ਹੈਗੀਆਂ, ਉਹਨਾਂ ਨੂੰ ਸਹੀ ਤਰੀਕੇ ਨਾਲ ਸੁਣਿਆ ਜਾ ਰਿਹਾ। ਮੈਂ ਨਰਿੰਦਰ ਮੋਹਨ ਜੀ ਦਾ ਵੀ ਬਹੁਤ ਧੰਨਵਾਦ ਕਰਦਾ because ਉਹਨਾਂ ਬੜੇ ਕਰਟੀਅਸ ਵੇ ਨਾਲ ਸਾਨੂੰ ਇਹ ਸੁਣ ਰਹੇ ਨੇ। Thank you ਜੀ, thank you for this type of services.
ਹਾਂਜੀ, ਜਿਹੜਾ ਸਮਾਧਾਨ ਕੈਂਪ ਲੱਗਾ ਬਾਰੇ ਤੁਹਾਡੇ ਕੀ ਵਿਚਾਰ ਨੇ?
ਮੈਂ ਪਹਿਲੇ ਤਾਂ ਆਪਣੇ ਜਿਹੜੇ ਸੀਪੀ ਸਾਹਿਬ ਸਵਪਨ ਸ਼ਰਮਾ ਜੀ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਅੱਜ ਤੱਕ ਕਦੀ ਮੈਂ ਇਹ ਚੀਜ਼ ਦੇਖੀ ਨਹੀਂ ਹੈ ਜਿਹੜੀ ਮੈਂ ਅੱਜ ਹੁਣ ਪਹਿਲੀ ਵਾਰ ਦੇਖੀ ਹੈ, ਜਿਹੜਾ ਸਾਡਾ ਕੈਂਪ ਲਾਇਆ ਗਿਆ, ਜਿਹੜਾ ਜਿਹਨੂੰ ਕਹਿੰਦੇ ਸਮਾਧਾਨ ਕੈਂਪ ਹੈ ਨਾ। ਇਹਦੇ 'ਚ ਕੀ ਹੈ ਕਿ ਮੇਰੀ ਇੱਕ ਕੰਪਲੇਂਟ ਚੱਲਦੀ ਸੀ ਇੱਥੇ ਥਾਣੇ 'ਚ। ਮੈਂ ਬਹੁਤ ਪਹਿਲੇ ਤਾਂ ਸਾਨੂੰ ਹਰ ਕੋਈ ਨਾਮ ਪੁਲਿਸ ਦਾ ਨਾਮ ਲੈਣ ਤੋਂ ਡਰਦਾ ਹੈ, ਬਟ ਅੱਜ ਕੱਲ੍ਹ ਜਿਹੜੀ ਸਾਡੀ ਪੁਲਿਸ ਹੈ ਇੰਨੀ ਇਕੋ ਫਰੈਂਡਲੀ ਹੋ ਗਈ ਹੈ ਕਿ ਆਪਾਂ ਕੰਪਲੇਂਟ ਲੈ ਕੇ ਆਉਂਦੇ ਹਾਂ, ਇੰਨਾ ਜਲਦੀ ਕੰਮ ਹੁੰਦਾ ਕਿ ਮਿੰਟੋ ਮਿੰਟ ਹੀ ਕੰਮ ਹੋ ਕੇ ਸਾਨੂੰ ਫੋਨ ਆ ਜਾਂਦਾ ਕਿ ਭਾਜੀ ਤੁਹਾਡਾ ਕੇਸ ਸੋਲਵ ਹੋ ਗਿਆ। ਅਤੇ ਮੈਂ ਚਾਹਾਂਗਾ ਇੱਦਾਂ ਦੇ ਕੈਂਪ ਹਰ ਥਾਣੇ 'ਚ ਲੱਗਣ ਕਿ ਸਾਡੀ ਜਿਹੜੀ ਜਨਤਾ ਹੈ ਉਹ ਇੱਕ ਨਿਡਰ ਹੋ ਕੇ ਆਪਣੇ ਸ਼ਹਿਰ 'ਚ ਘੁੰਮੇ, ਜਿਹਨੂੰ ਕੋਈ ਡਰ ਨਾ ਹੋਵੇ ਕਿ ਹਾਂ ਵੀ ਚੱਲਿਆ ਕੋਈ ਗੱਲਬਾਤ ਹੈਗੀ ਤੇ ਸਾਡੇ ਸਾਹਿਬ ਬੈਠੇ ਆ, ਸਾਡੇ ਕਮਿਸ਼ਨਰ ਸਾਹਿਬ ਹੈਗੇ ਆ, ਸਾਡੇ SHO ਸਾਹਿਬ ਹੈਗੇ ਆ, ਇੱਕਦਮ ਕੰਮ ਹੁੰਦਾ ਜੀ।
ਹਾਂਜੀ, ਤੁਹਾਨੂੰ ਕਿਵੇਂ ਦਾ ਲੱਗਿਆ ਸਮਾਧਾਨ ਕੈਂਪ ਦੇ ਵਿੱਚ ਆ ਕੇ ਜੀ?
ਜੀ, ਅੱਛਾ ਲੱਗਿਆ ਜੀ। ਸੁਣਵਾਈ ਹੋਈ ਹੈ, ਸਭ ਕੁਝ ਠੀਕ ਹੈ। ਮੈਨੂੰ ਜੋ ਕੰਪਲੇਂਟ ਸੀ ਮੇਰੀ ਸੋਲਵ ਹੋ ਗਈ ਹੈ, ਬਸ ਇਸ ਲਈ thank you.
Jagdish Singh ਹੈ ਜੀ, ਮੈਂ ਡਿਵੀਜ਼ਨ ਨੰਬਰ 7 ਆਇਆ ਵਾਂ ਅਤੇ ਸੀਪੀ ਸਾਹਿਬ ਨੇ ਇਹ ਕੈਂਪ ਲਾਇਆ ਵਾ ਤੇ ਬਹੁਤ ਧੰਨਵਾਦ। ਬਹੁਤ ਅੱਛੀ ਤਰ੍ਹਾਂ ਕੰਮ ਕਰ ਰਹੇ ਆ, ਬਹੁਤ ਵਧੀਆ, ਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ।
ਹਾਂਜੀ ਬਾਈ, ਜਿਹੜੇ ਤੁਸੀਂ ਸਮਾਧਾਨ ਕੈਂਪ 'ਚ ਆਏ, ਤੁਹਾਨੂੰ ਕਿਵੇਂ ਦਾ ਲੱਗਿਆ ਜੀ?
ਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰੇ ਪੰਜਾਬੀਆਂ ਨੂੰ ਜੀ। ਅੱਜ ਅਸੀਂ ਨਵੀਂ ਬਾਰਾਦਰੀ ਥਾਣੇ ਦੇ ਵਿੱਚ ਆਏ ਹਾਂ ਜੀ ਜਲੰਧਰ। ਇੱਥੇ ਇੱਕ ਕਮਿਸ਼ਨਰ ਸਾਹਿਬ ਵੱਲੋਂ ਸਮਾਧਾਨ ਕੈਂਪ ਲਾਇਆ ਗਿਆ ਹੈ, ਜਿਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਹਾਂ ਵੀ ਜਿਹੜੇ ਆਪਣੇ punjab police ਹੈ, punjab police ਦੇ ਵਿੱਚ ਜਲੰਧਰ ਪੁਲਿਸ ਦੀ ਗੱਲ ਕਰਦੇ ਹਾਂ, ਅੱਜ ਤੋਂ ਇੱਕ ਮਹੀਨਾ ਪਹਿਲਾਂ ਤਕਰੀਬਨ ਮੇਰੀ ਇੱਥੇ ਕੰਪਲੇਂਟ ਆਈ ਸੀ, ਜਿਹਦਾ ਹੱਲ ਮੈਨੂੰ ਔਨ the spot ਮਿਲਿਆ। ਇਸ ਤਰ੍ਹਾਂ ਅਸੀਂ ਇਹ ਕਹਿਣਾ ਚਾਹੁੰਦਾ ਹਾਂ ਵੀ ਜਿਹੜਾ ਸਮਾਧਾਨ ਕੈਂਪ ਹੈ, ਇੱਦਾਂ ਦੇ ਉਪਰਾਲੇ ਹੋਰ ਵੀ ਕਰਦੇ ਰਹਿਣ, ਜਿਨ੍ਹਾਂ ਨਾਲ punjab police ਨੇ ਮਦਦਗਾਰ ਆ। punjab police ਹਰ ਇੱਕ ਦੀ ਕਾਰਵਾਈ ਸੁਣਦੀ ਹੈ ਅਤੇ ਕਰਦੀ ਹੈ। ਮੈਂ ਇਸ ਥਾਣੇ ਤੋਂ ਬਹੁਤ ਸੰਤੁਸ਼ਟ ਹਾਂ, ਜਿਹਦਾ ਹੱਲ ਮੈਨੂੰ ਔਨ the spot ਮਿਲਿਆ। ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ ਜਿਸ ਕਰਕੇ ਪੰਜਾਬੀਆਂ ਦੇ ਹੌਸਲੇ ਬੁਲੰਦ ਹੁੰਦੇ ਰਹਿਣ ਔਰ ਇੱਦਾਂ ਦੇ ਸਮਾਧਾਨ ਕੈਂਪ ਦੇ ਉਪਰਾਲੇ ਹੁੰਦੇ ਰਹਿਣ। ਧੰਨਵਾਦ।
ਜੀ, ਮੈਂ ਸੁਦੇਸ਼ ਭਗਤ। ਅੱਜ ਮੈਂ ਬਹੁਤ ਧੰਨਵਾਦੀ ਹਾਂ ਸੀਪੀ ਸਾਹਿਬ ਦਾ ਔਰ ਐਸਐਚਓ ਥਾਣਾ ਨੰਬਰ 5 ਨੰਬਰ ਡਿਵੀਜ਼ਨ ਦਾ ਭੂਸ਼ਣ ਜੀ ਦਾ, ਜਿਨ੍ਹਾਂ ਨੇ ਇਹ ਸਮਾਧਾਨ ਕੈਂਪ ਲਗਾਇਆ ਔਰ ਲੋਕਾਂ ਦੀਆਂ ਪੁਰਾਣੀਆਂ ਦਰਖਾਸਤਾਂ ਦਾ ਸਮੇਂ ਦੇ ਉੱਤੇ ਹੀ ਇਹਨਾਂ ਸਮਾਧਾਨ ਕੀਤਾ ਔਰ ਗਾਂਹ ਵਾਸਤੇ ਵੀ ਇੱਦਾਂ ਦੇ ਕੈਂਪ ਲਗਾਉਣੇ ਚਾਹੀਦੇ। ਮੈਂ ਬਹੁਤ ਧੰਨਵਾਦੀ ਹਾਂ ਸੀਪੀ ਸਾਹਿਬ ਦਾ।